ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤਮਈ ਪੰਜਾਂ ਬਾਣੀਆਂ ਦੇ ਨਿਤਨੇਮ ਦੀ ਸਤਿਗੁਰਾਂ ਦੀ ਕਿਰਪਾ ਸਦਕਾ ਸੰਪੂਰਨਤਾ ਹੋਈ ਹੈ। ਆਓ ਜੋ ਅੰਮ੍ਰਿਤ ਵੇਲੇ ਸਾਡੇ ਤੇ ਬਖਸ਼ਿਸ਼ ਕੀਤੀ ਹੈ ਪਾਵਨ ਹੁਕਮਾਂ ਦੀ, ਆਓ ਸੰਖੇਪ ਦੇ ਵਿੱਚ ਵਿਚਾਰ ਕਰੀਏ। ਅੱਜ ਦੇ ਪਾਵਨ ਹੁਕਮ ਧਨਾਸਰੀ ਰਾਗ ਦੇ ਅੰਦਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜਿਹੜਾ ਕਿ ਸਤਿਗੁਰਾਂ ਦੇ ਪਾਵਨ ਅੰਗ ਛੇ ਸੌ ਸਤਾਹਠ ਅਠਾਹਠ ਦੇ ਉੱਪਰ ਸੁਸ਼ੋਭਿਤ ਹੈ। ਆਰੰਭ ਦੇ ਵਿੱਚ ਹੀ ਸਤਿਗੁਰਾਂ ਨੇ ਜ਼ਿਕਰ ਕੀਤਾ, ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਤੇ ਆਰੰਭ ਦੇ ਵਿੱਚ ਹੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਆਪਣੀ ਅਸਮਰੱਥਾ ਪ੍ਰਗਟ ਕਰ ਰਹੇ ਨੇ ਕਿ ਐ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਦਰ ਤੱਕ, ਤੁਹਾਡੇ ਘਰ ਤੱਕ ਜਾਣ ਵਾਸਤੇ ਜਿਹੜਾ ਰਸਤਾ ਹੈ, ਜਿਹੜੇ ਰਸਤੇ ਤੇ ਤੁਰ ਕੇ ਜਾਣਾ, ਉਸ ਰਸਤੇ ਤੇ ਤੁਰਨ ਦੇ ਵਿੱਚ ਮੈਂ ਅਸਮਰੱਥ ਹਾਂ, ਕਿਉਂਕਿ ਉਸ ਰਸਤੇ ਤੇ ਤੁਰਨ ਵਾਸਤੇ ਮੇਰੇ ਪਾਸ ਗਿਆਨ ਰੂਪੀ ਨੇਤਰ ਨਹੀਂ ਹਨ। ਮੇਰੇ ਪਾਸ ਅਗਿਆਨਤਾ ਹੀ ਅਗਿਆਨਤਾ ਹੈ। ਜਿਵੇਂ ਕੋਈ ਨੇਤਰਹੀਣ ਮਨੁੱਖ ਉਸ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣ ਵਾਸਤੇ ਸਹਾਰੇ ਦੀ ਜ਼ਰੂਰਤ ਹੁੰਦੀ ਹੈ, ਸਹਾਰੇ ਦੀ ਲੋੜ ਹੁੰਦੀ ਹੈ। ਸਿਰਫ ਦੱਸਣ ਦੇ ਨਾਲ ਹੀ ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਨਹੀਂ ਪਹੁੰਚ ਜਾਂਦਾ। ਇਸੇ ਤਰ੍ਹਾਂ ਸਾਨੂੰ ਵੀ ਹੈ ਅਕਾਲ ਪੁਰਖ ਵਾਹਿਗੁਰੂ ਜੀਓ, ਭਾਵੇਂ ਰਸਤਾ ਅਸੀਂ ਹਰ ਰੋਜ਼ ਸੁਣ ਰਹੇ ਹਾਂ ਕਿ ਕਿਹੜੇ ਰਸਤੇ ਦੇ ਉੱਪਰ ਤੁਰਨਾ ਤੇ ਕਿਹੜੇ ਰਸਤੇ ਤੇ ਤੁਰ ਕੇ ਤੁਹਾਡੇ ਤੱਕ ਪਹੁੰਚ ਸਕਦੇ ਹਾਂ, ਪਰ ਚੱਲਣ ਤੋਂ ਅਸੀਂ ਅ- ਅਸਮਰੱਥ ਹਾਂ। ਇਸ ਕਰਕੇ ਸਤਿਗੁਰਾਂ ਦੇ ਉਪਦੇਸ਼ ਰੂਪੀ ਪੱਲੇ ਨੂੰ ਅਸੀਂ ਫੜਨਾ ਚਾਹੁੰਦੇ ਹਾਂ। ਇਸ ਪੱਲੇ ਨੂੰ ਫੜ ਕੇ ਅਸੀਂ ਸਹਿਜ ਹੀ ਇਸ ਰਸਤੇ ਤੇ ਤੁਰ ਸਕਦੇ ਹਾਂ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਅਸੀਂ ਤਾਂ ਨਿਰੇ ਅੰਨੇ ਅਗਿਆਨ ਜ਼ਹਿਰ ਰੂਪ ਵਿਸ਼ਾ ਵਿੱਚ ਤਦਾਕਾਰ ਹੋ ਰਹੇ ਹਾਂ, ਇਸ ਲਈ ਫਿਰ ਕਿਵੇਂ ਤੁਹਾਡੇ ਰਸਤੇ ਤੇ ਅਸੀਂ ਚੱਲੀਏ? ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਤੇ ਹੁਣ ਸਤਿਗੁਰੂ ਜੀ ਸਾਡੇ ਤੇ ਦਇਆ ਕਰਨ, ਸਾਡੇ ਤੇ ਤਰਸ ਕਰਨ, ਸਾਨੂੰ ਆਪਣਾ ਉਪਦੇਸ਼ ਰੂਪੀ ਪੱਲਾ ਦੇ ਦੇਵਣ। ਜੇਕਰ ਇਹ ਪੱਲੇ ਨੂੰ ਅਸੀਂ ਫੜ ਲਵਾਂਗੇ ਤੇ ਸਹਿਜ ਹੀ ਰਸਤੇ ਦੇ ਉੱਪਰ ਤੁਰਾਂਗੇ।
ਅਸੀਂ ਫਿਰ ਡੋਲ ਨਹੀਂ ਸਕਦੇ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜਿਹੜੇ ਬਵੰਜਾ ਰਾਜੇ ਸੀ, ਜਿਨ੍ਹਾਂ ਦੀ ਮੌਤ ਹੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਹੋਣੀ ਸੀ, ਮੌਤ ਤੱਕ ਦੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਆਜ਼ਾਦ ਕਰਵਾਇਆ। ਭਾਵੇਂ ਕਿ ਉਸ ਸਮੇਂ ਦੇ ਬਾਦਸ਼ਾਹ ਨੇ ਚਾਲ ਵੀ ਚੱਲੀ ਸੀ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਕਿ ਭਾਈ ਅਸੀਂ ਆਜ਼ਾਦ, ਅਸੀਂ ਕਿਲ੍ਹੇ ਦੇ ਵਿੱਚੋਂ ਬਾਹਰ ਤਾਂ ਆਵਾਂਗੇ ਜੇਕਰ ਇਹਨਾਂ ਰਾਜਿਆਂ ਨੂੰ ਵੀ ਆਜ਼ਾਦ ਕੀਤਾ ਜਾਵੇ। ਤੇ ਬਾਦਸ਼ਾਹ ਜਹਾਂਗੀਰ ਸੋਚੀ ਪੈ ਗਿਆ ਕਿ ਹੁਣ ਕੀ ਹੋਵੇਗਾ, ਜਿੰਨੇ ਇਹ ਰਾਜੇ ਨੇ ਜਿਹੜੇ ਕੈਦ ਕੀਤੇ ਨੇ ਸਾਰੇ ਇਹ ਹਕੂਮਤ ਦੇ ਬਾਗੀ ਨੇ, ਜੇ ਇਹਨਾਂ ਨੂੰ ਸਾਰਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਕਹਿਣ ਤੇ ਆਜ਼ਾਦ ਕਰ ਦਿੱਤਾ, ਹੋ ਸਕਦਾ ਹੈ ਫੇਰ ਫੌਜ ਇਕੱਠੀ ਕਰਨ ਤੇ ਆਉਣ ਵਾਲੇ ਸਮੇਂ ਦੇ ਅੰਦਰ ਫਿਰ ਬਗਾਵਤ ਕਰਨ ਹਕੂਮਤ ਦੇ ਵਿਰੁੱਧ। ਇਸ ਕਰਕੇ ਚਾਲ ਚੱਲੀ ਸੀ ਬਾਦਸ਼ਾਹ ਨੇ ਕਿ ਜਿੰਨੇ ਵੀ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪੱਲੇ ਨੂੰ ਫੜ ਕੇ, ਜਿਹੜੀ ਚੋਲੇ ਦੀ ਕਲੀ ਹੁੰਦੀ ਹੈ ਉਸ ਨੂੰ ਫੜ ਕੇ ਬਾਹਰ ਆ ਸਕਦੇ ਨੇ, ਉਹਨਾਂ ਨੂੰ ਆਜ਼ਾਦ ਕਰ ਦਿਓ, ਬਾਕੀ ਉਸੇ ਤਰ੍ਹਾਂ ਕਿਲ੍ਹੇ ਦੇ ਵਿੱਚ ਕੈਦ ਰਹਿਣਗੇ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਖਸ਼ੰਦ ਪਿਤਾ, ਇਹਨਾਂ ਨੇ ਸਪੈਸ਼ਲ ਇੱਕ ਫਿਰ ਚੋਲਾ ਸਿਲਾਈ ਕਰਵਾਇਆ, ਬਵੰਜਾ ਕਲੀਆਂ ਵਾਲਾ ਚੋਲਾ ਮਸ਼ਹੂਰ ਹੈ। ਤੇ ਫਿਰ ਉਹਨਾਂ ਬਵੰਜਾ ਰਾਜਿਆਂ ਨੂੰ ਇੱਕ ਇੱਕ ਕਲੀ ਫੜਾ ਕੇ ਸਤਿਗੁਰਾਂ ਨੇ ਸਾਰਿਆਂ ਨੂੰ ਹੀ ਆਜ਼ਾਦ ਕਰ ਦਿੱਤਾ ਤੇ ਬਾਦਸ਼ਾਹ ਨੂੰ ਭਰੋਸਾ ਵੀ ਦਿਵਾਇਆ ਸੀ ਕਿ ਇਹ ਜਿਹੜੇ ਰਾਜੇ ਨੇ ਆਉਣ ਵਾਲੇ ਸਮੇਂ ਅੰਦਰ ਹੁਣ ਬਗਾਵਤ ਨਹੀਂ ਕਰਨਗੇ, ਇਹ ਮੁਗਲ ਹਕੂਮਤ ਵਾਸਤੇ ਸਰਦਰਦੀ ਨਹੀਂ ਬਣਨਗੇ। ਇਸ ਤਰ੍ਹਾਂ ਸਤਿਗੁਰਾਂ ਨੇ ਤਰਸ ਕਰਕੇ ਨਾ ਆਪਣੇ ਪੱਲੇ ਦੇ ਨਾਲ ਉਹਨਾਂ ਸਾਰੇ ਰਾਜਿਆਂ ਨੂੰ ਆਜ਼ਾਦ ਕਰ ਦਿੱਤਾ ਜਿਨ੍ਹਾਂ ਦੀ ਮੌਤ ਹੀ ਕਿਲ੍ਹੇ ਦੇ ਅੰਦਰ ਹੋਣੀ ਸੀ। ਇਸ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਤੁਸੀਂ ਆਪਣੇ ਉਪਦੇਸ਼ ਰੂਪੀ ਪੱਲੇ ਨੂੰ ਫੜਾ ਦਿਓ ਸਾਨੂੰ, ਅਸੀਂ ਵੀ ਉਹਨਾਂ ਬਵੰਜਾ ਰਾਜਿਆਂ ਵਾਂਗੂ ਜਿਵੇਂ ਉਹ ਤੁਸੀਂ ਆਜ਼ਾਦ ਕਰਵਾਏ ਸੀ, ਸਾਨੂੰ ਵੀ ਇਸ ਜੇਲ੍ਹ ਦੇ ਵਿੱਚੋਂ ਆਜ਼ਾਦ ਕਰਵਾਓ। ਕਿਹੜੀ ਜੇਲ੍ਹ ਦੇ ਵਿੱਚੋਂ? ਚੌਰਾਸੀ ਲੱਖ ਦੀ ਜੇਲ੍ਹ ਦੇ ਵਿੱਚੋਂ। ਸਾਨੂੰ ਮਹਿਸੂਸ ਨਹੀਂ ਹੋ ਰਹੀ ਕਿ ਅਸੀਂ ਜੇਲ੍ਹ ਦੇ ਕੈਦੀ ਹਾਂ, ਕਿਉਂਕਿ ਅਸੀਂ ਬੜੇ ਲੰਬੇ ਸਮੇਂ ਤੋਂ ਇਸੇ ਜੇਲ੍ਹ ਦੇ ਵਿੱਚ ਰਹਿ ਰਹੇ ਹਾਂ, ਪਤਾ ਨਹੀਂ ਅਨੰਤ ਜਨਮ ਹੋ ਗਏ। ਜੇ ਕਰੋੜ ਸ਼ਬਦ ਵੀ ਵਰਤੀਏ ਉਹ ਵੀ ਛੋਟਾ ਸ਼ਬਦ, ਅਨੰਤ ਹੀ ਸ਼ਬਦ ਜਨਮ ਹੋ ਗਏ ਸਾਨੂੰ ਲੈਂਦਿਆਂ ਨੂੰ। ਕਦੇ ਕੀੜੇ ਮਕੌੜੇ ਬਣਦੇ ਹਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਇਸੇ ਤਰ੍ਹਾਂ ਕਦੇ ਪੰਛੀ ਬਣਦੇ ਹਾਂ, ਕਦੇ ਸੱਪ ਬਣਦੇ ਹਾਂ, ਕਈ ਜਨਮ ਖੈਬਰ ਬ੍ਰਿਕ ਜੋਇਓ।
ਤੇ ਕਿਰਪਾ ਕਰੋ ਸਾਨੂੰ ਇਹਦੇ ਵਿੱਚੋਂ, ਇਸ ਖੇਡ ਦੇ ਵਿੱਚੋਂ ਜਾਂ ਇਸ ਜਾ ਜੇਲ੍ਹ ਦੇ ਵਿੱਚੋਂ ਸਾਨੂੰ ਤੁਸੀਂ ਆਜ਼ਾਦ ਕਰਵਾਓ। ਆਜ਼ਾਦ ਕਰਵਾ ਕੇ ਬੰਧਨਾਂ ਤੋਂ ਛੁਟਕਾਰਾ ਦਵਾ ਕੇ ਤੁਸੀਂ ਆਪਣੇ ਨਾਮ ਦੇ ਵਿੱਚ ਲੀਨ ਕਰ ਲਓ। ਐ ਸਤਿਗੁਰੂ ਜੀ, ਜੇ ਤੁਸੀਂ ਕਿਰਪਾ ਕਰੋਗੇ ਨਾ, ਆਪਣਾ ਪੱਲਾ ਫੜਾ ਦਿਓਗੇ, ਉਪਦੇਸ਼ ਰੂਪੀ ਪੱਲਾ, ਤਾਂ ਸੰਭਵ ਹੈ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਰਹਾਉ ਦੀਆਂ ਪੰਕਤੀਆਂ ਨੇ। ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਭਾਈ ਗੁਰਸਿੱਖ ਮੀਤ, ਐ ਗੁਰਸਿੱਖ ਮਿੱਤਰੋ, ਗੁਰੂ ਦੇ ਸਿੱਖੋ, ਐ ਮੀਤ ਜਨੋ, ਚੱਲੋ ਗੁਰ ਚਾਲੀ। ਤੁਸੀਂ ਜਿਹੜੀ ਚਾਲ ਚੱਲਣੀ ਹੈ ਨਾ, ਜੋ ਗੁਰੂ ਨੇ ਦੱਸੀ ਹੋਈ ਚਾਲ ਹੈ, ਜਿਹੜੀ ਮਰਿਆਦਾ ਗੁਰੂ ਸਾਹਿਬ ਨੇ ਘੜੀ ਹੈ, ਜਿਹੜੀ ਸਿੱਖਿਆ ਦਿੱਤੀ ਹੈ, ਉਸ ਚਾਲ ਦੇ ਅਨੁਸਾਰ ਹੀ ਚੱਲਣਾ। ਤੁਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਚੱਲਣਾ ਜੀਵਨ ਦੇ ਵਿੱਚ। ਜੇ ਇਸ ਜੇਲ੍ਹ ਦੇ ਵਿੱਚੋਂ ਆਜ਼ਾਦ ਹੋਣਾ ਚਾਹੁੰਦੇ ਹੋ, ਜੇ ਬੰਧਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਸਾਹਿਬ ਨੇ ਆਖ ਦਿੱਤਾ ਬਸ ਉਸ ਨੂੰ ਆਪਣੇ ਵਾਸਤੇ ਭਲਾ ਮੰਨਣਾ। ਸਤਿਗੁਰਾਂ ਨੇ ਇਹ ਉਪਦੇਸ਼ ਰੂਪੀ ਬਾਣੀ ਦਿੱਤੀ ਹੈ ਸਾਨੂੰ। ਸਤਿਗੁਰਾਂ ਨੇ ਆਖ ਦਿੱਤਾ ਕਿ ਧਰਮ ਦੀ ਕਿਰਤ ਕਰਨੀ ਹੈ, ਨਾਮ ਜਪਣਾ, ਵੰਡ ਛਕਣਾ। ਸਤਿਗੁਰਾਂ ਨੇ ਚਾਰ ਕੁਰਹਿਤਾਂ, ਵੱਜਰ ਕੁਰਹਿਤਾਂ, ਉਹਨਾਂ ਤੋਂ ਵਰਜਿਤ ਕਰ ਦਿੱਤਾ, ਭਾਈ ਨਹੀਂ ਨੇੜੇ ਜਾਣਾ। ਜੋ ਗੁਰੂ ਸਾਹਿਬ ਨੇ ਕਹਿਤਾ ਆਪਣੇ ਵਾਸਤੇ ਉਸ ਨੂੰ ਭਲਾ ਮੰਨਣਾ, ਉਸ ਨੂੰ ਭਲਾ ਜਾਣਨਾ ਕਿ ਇਹ ਸਤਿਗੁਰਾਂ ਨੇ ਸਾਡੀ ਭਲਾਈ ਵਾਸਤੇ ਸਾਨੂੰ ਆਖਿਆ ਤੇ ਉਸ ਨੂੰ ਫਿਰ ਮੰਨਣਾ। ਹਰ ਹਰ ਕਥਾ ਨਿਰਾਲੀ ਰਹਾਉ, ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿ ਬੇਗ ਬੇਗਾਲੀ। ਐ ਹਰੀ ਦੇ ਸੰਤ ਜਨੋ, ਐ ਭਰਾਵੋ ਸੁਣੋ, ਛੇਤੀ ਤੋਂ ਛੇਤੀ, ਕਹਿਣ ਦਾ ਭਾਵ ਬੜੀ ਜਲਦੀ ਗੁਰੂ ਨੂੰ ਸੇਵਨਾ ਕਰੋ, ਗੁਰੂ ਨੂੰ ਯਾਦ ਕਰੋ, ਗੁਰੂ ਨੂੰ ਧਿਆਓ ਜਿੰਨੀ ਛੇਤੀ ਹੋ ਸਕਦਾ। ਸਤਿਗੁਰ ਸੇਵ ਖਰਚ ਹਰ ਬੰਦੋ, ਮਤ ਜਾਣੋ ਆਜ ਕੇ ਕਾਲੀ। ਭਾਈ ਸਤਿਗੁਰਾਂ ਦੀ ਸੇਵਾ ਕਰਕੇ, ਸਤਿਗੁਰਾਂ ਨੂੰ ਯਾਦ ਕਰਕੇ ਆਪਣੇ ਪੱਲੇ ਹੈ ਨਾ ਪਰਲੋਕ ਵਾਸਤੇ ਖਰਚ ਬੰਨ ਲਓ। ਜਿਹੜਾ ਪਰਲੋਕ ਦੇ ਵਿੱਚ ਧਨ ਮਾਇਆ ਜਿਹੜੀ ਵਰਤੋਂ ਵਿੱਚ ਆਉਣੀ ਆ, ਉਹ ਨਾਮ ਧਨ ਹੈ। ਜਿਹੜਾ ਅਸੀਂ ਇੱਥੇ ਮਾਇਆ ਜਾਂ ਧਨ ਇਕੱਠਾ ਕਰ ਰਹੇ ਹਾਂ, ਇਹ ਇੱਥੇ ਵਰਤੋਂ ਦੇ ਵਿੱਚ ਆਉਂਦੀ ਹੈ, ਅਗਾਂਹ ਨਹੀਂ ਵਰਤੋਂ ਚ ਆਉਣੀ। ਰੁਪਇਆ ਦੇਖੋ ਇੰਡੀਆ ਦੇ ਵਿੱਚ ਕਿਤੇ ਵੀ ਚਲਾ ਲਓ, ਹੁਣ ਜੇ ਇਹੋ ਰੁਪਇਆ ਤੁਸੀਂ ਕਹੋ ਕਿ ਹੋਰ ਕੰਟਰੀਆਂ ਦੇ ਵਿੱਚ ਜਾ ਕੇ ਚਲਾਵਾਂਗੇ, ਯੂਕੇ, ਕੈਨੇਡਾ, ਅਮਰੀਕਾ, ਉੱਥੇ ਨਹੀਂ ਚੱਲਣਾ। ਇਹਨੂੰ ਕਨਵਰਟ ਕਰਨਾ ਪਵੇਗਾ ਪਹਿਲਾਂ, ਜਿਹੜੀ ਉੱਥੇ ਦੀ ਕਰੰਸੀ ਆ ਉਹ ਲੈਣੀ ਪਵੇਗੀ, ਬਦਲਣੀ ਪਵੇਗੀ, ਉਹ ਚੱਲੇਗੀ ਉੱਥੇ ਜਾ ਕੇ ਫਿਰ।
ਉਸ ਨੂੰ ਚਲਾ ਸਕਦੇ ਹੋ, ਫਿਰ ਉਹਦੇ ਨਾਲ ਆਪਣੀਆਂ ਲੋੜਾਂ ਪੂਰੀਆਂ ਕਰ ਸਕਦੇ ਹੋ ਕਨਵਰਟ ਕਰਕੇ। ਇਸੇ ਤਰ੍ਹਾਂ ਜਦੋਂ ਜਿਹੜਾ ਅਗਲਾ ਸਫ਼ਰ ਹੈ ਨਾ, ਪਰਲੋਕ ਦਾ ਸਫ਼ਰ, ਜਿੱਥੇ ਆਤਮਾ ਨੇ ਜਾਣਾ ਜਾਂ ਜਿੱਥੇ ਸਰੀਰ ਫਿਰ ਇਹਦੇ ਪਿੱਛੇ ਹੀ ਰਹਿ ਜਾਣਾ, ਉੱਥੇ ਵਾਸਤੇ ਜਿਹੜਾ ਨਾਮ ਧਨ ਹੈ, ਜਿਹੜਾ ਨਾਮ ਜਪਦੇ ਹਾਂ ਅਸੀਂ, ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਹ ਧਨ ਨਾਲ ਜਾਂਦਾ। ਉਹ ਧਨ ਹਰ ਤਰ੍ਹਾਂ ਦੇ ਨਾਲ ਸਹਾਇਤਾ ਕਰਦਾ। ਇੱਥੇ ਕਮਾਇਆ ਧਨ ਭਾਈ ਇੱਥੇ ਹੀ ਰਹਿ ਜਾਂਦਾ। ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਗੁਰੂ ਨੂੰ ਯਾਦ ਕਰੋ। ਸਤਿਗੁਰ ਸੇਵ ਖਰਚ ਹਰ ਬਾਂਧੋ, ਤੇ ਆਪਣੇ ਪੱਲੇ ਧਨ ਬੰਨ੍ਹ ਲਓ। ਮਤ ਜਾਣੋ ਆਜ ਕੇ ਕਾਲੀ, ਇਹ ਮਤਾ ਜਾਣੋ ਕਿ ਅੱਜ ਜਪ ਲਵਾਂਗਾ, ਕੱਲ੍ਹ ਜਪ ਲਵਾਂਗਾ, ਬਹੁਤ ਸਮਾਂ ਪਿਆ। ਨਹੀਂ ਭਾਈ, ਉਹ ਸਮੇਂ ਦਾ ਕੁਝ ਨਹੀਂ ਪਤਾ ਕਦੋਂ ਸਮਾਂ ਆ ਜਾਵੇ ਜਦੋਂ ਉਸ ਦੇਸ਼ ਜਾਣਾ, ਪਰਦੇਸ ਜਾਣਾ। ਅਸੀਂ ਪਰਦੇਸ ਕਹਿੰਦੇ ਹਾਂ ਵਿਦੇਸ਼ਾਂ ਨੂੰ, ਬਾਹਰਲੀਆਂ ਕੰਟਰੀਆਂ ਨੂੰ, ਪਰ ਸਤਿਗੁਰਾਂ ਨੇ ਗੁਰਬਾਣੀ ਦੇ ਅੰਦਰ ਪਰਦੇਸ, ਜਿੱਥੇ ਇਸ ਆਤਮਾ ਨੇ ਜਾਣਾ, ਉਸ ਨੂੰ ਵੀ ਪਰਦੇਸ ਆਖਿਆ, ਪਰੇ ਦਾ ਦੇਸ, ਪਤਾ ਨਹੀਂ ਕਦੋਂ ਜਾਣਾ ਪੈ ਜਾਵੇ। ਇਸ ਕਰਕੇ ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਐ ਹਰੀ ਦੇ ਸੰਤ ਜਨੋ, ਹਰੀ ਨਾਮ ਦਾ ਜਾਪ ਜਪੋ, ਕਿਉਂਕਿ ਹਰੀ ਦੇ ਹਰੀ ਦਾ ਸੰਤ ਜੋ ਹੈ ਨਾਮ ਜਪਦਾ ਹੈ, ਤੇ ਹਰੀ ਨਾਮ ਅੰਤ ਸਮੇਂ ਉਸਦੇ ਨਾਲ ਹੀ ਚੱਲਦਾ, ਨਾਲ ਨਾਲ ਹਮੇਸ਼ਾ ਨਾਲ ਸਹਾਇਤਾ ਕਰਦਾ। ਜਿਨ ਹਰ ਜਪਿਆ ਸੇ ਹਰ ਹੋਏ, ਜਿਨ੍ਹਾਂ ਨੇ ਵੀ ਭਾਈ ਜਪਿਆ ਉਹ ਹਰੀ ਦਾ ਰੂਪ ਹੀ ਹੋ ਗਏ। ਜਿਵੇਂ ਪਾਣੀ ਦੀ ਬੂੰਦ ਸਮੁੰਦਰ ਦੇ ਵਿੱਚ ਰਲ ਕੇ ਸਮੁੰਦਰ ਦਾ ਹੀ ਰੂਪ ਹੋ ਜਾਂਦੀ ਹੈ, ਜਪਦੇ ਜਪਦੇ ਹਰੀ ਨੂੰ ਹਰੀ ਦਾ ਰੂਪ ਹੀ ਹੋ ਗਏ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਤੇ ਉਹ ਜਿਹੜਾ ਕੌਤਕ ਖੇਡਣ ਵਾਲਾ, ਖੇਡਾਂ ਕਰਨ ਵਾਲਾ ਪਰਮਾਤਮਾ, ਜਿਹਨੇ ਸੰਸਾਰ ਦੀ ਖੇਡ ਰਚੀ ਹੈ, ਉਸ ਨਾਲ ਮਿਲਾਪ ਹੋ ਜਾਂਦਾ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਹਰੀ ਦੇ ਜਾਪ ਨੂੰ ਜਪ ਕੇ ਮੇਰੇ ਹਿਰਦੇ ਦੇ ਅੰਦਰ ਨਾਮ ਜਪਣ ਦੀ ਜਿਹੜੀ ਹੋਰ ਲੋਚਾ ਲੱਗੀ ਹੈ, ਹੋਰ ਵੱਧ ਰਹੀ ਹੈ ਪਿਆਸ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਐ ਬਨਵਾਲੀ ਪ੍ਰਮਾਤਮਾ, ਕਿਰਪਾ ਕਰੋ ਤੁਸੀਂ ਸਾਡੇ ਤੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਸਾਨੂੰ ਆਪਣੇ ਸਾਧੂਆਂ ਦੀ, ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ, ਆਪਣੇ ਸੰਤ ਜਨਾਂ ਦੀ ਧੂੜੀ ਬਖਸ਼ੋ। ਧੂੜੀ ਬਖਸ਼ੋ ਦਾ ਮਤਲਬ ਉਹਨਾਂ ਦੀ ਸੰਗਤ ਬਖਸ਼ੋ। ਅਸੀਂ ਨਿਮਰਤਾ ਦੇ ਵਿੱਚ ਜਾ ਕੇ ਉਹਨਾਂ ਦੀ ਸੰਗਤ ਵਿੱਚ ਬੈਠ ਸਕੀਏ, ਉਹਨਾਂ ਤੋਂ ਕੁਝ ਸਿੱਖ ਸਕੀਏ, ਉਹਨਾਂ ਦੇ ਬਚਨ ਕਮਾ ਸਕੀਏ। ਜਿਹੜਾ ਉਹਨਾਂ ਦਾ ਜੀਵਨ ਦਾ ਐਕਸਪੀਰੀਅੰਸ ਹੈ, ਜੋ ਉਹਨਾਂ ਨੇ ਤੁਹਾਨੂੰ ਦਿਨ ਰਾਤ ਜਪਿਆ, ਉਹਨਾਂ ਦੇ ਪਾਸ ਬੈਠ ਕੇ ਸਾਡੇ ਅੰਦਰ ਵੀ ਕੁਝ ਲਗਨ ਲੱਗ ਸਕੇ, ਅਸੀਂ ਵੀ
ਥੋੜ੍ਹੇ ਸਮੇਂ ਵਾਸਤੇ ਤੁਹਾਨੂੰ ਜਪ ਸਕੀਏ।
ਇਹ ਕੀਤੀ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਜਿੱਥੇ ਆਪਣੀ ਅਸਮਰੱਥਾ ਪ੍ਰਗਟ ਕੀਤੀ ਹੈ ਕਿ ਅਸੀਂ ਅਗਿਆਨਤਾ ਦੇ ਹਨੇਰੇ ਦੇ ਅੰਦਰ ਭੁੱਲੇ ਹੋਏ ਹਾਂ, ਅਸੀਂ ਅਗਿਆਨੀ ਹਾਂ।